ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜੋ ਵੀ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਖਾਦੀ ਦੇ ਸੂਟ, ਤੇ ਇਹ ਖਾਦੀ ਦੇ ਸਟੱਫ ਤੇ ਬਣੇ ਹੋਏ ਆ। ਮਸ਼ੀਨ ਐਮਬ੍ਰਾਇਡਰੀ ਹੋਈ ਹੈ ਇਹਦੇ ਉੱਤੇ ਤੇ ਕੰਮ ਬਹੁਤ ਸੋਹਣਾ ਹੈ ਜੀ। ਇਹਦੀਆਂ ਨੈਕ ਦੀਆਂ ਡਿਟੇਲਿੰਗਸ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਨੈਕ ਦਾ ਵਰਕ ਹੈ, ਵਿੱਚ ਮਿਰਰ ਵਰਕ ਹੋਇਆ, ਬਹੁਤ ਸੋਹਣੇ ਕਲਰ ਪਏ ਆ ਇਹਦੇ ਵਿੱਚ। ਐਂਡ ਇਹ ਇਹਦਾ ਘੇਰੇ ਦਾ ਡਿਜ਼ਾਈਨ ਹੈ, ਦੇਖ ਸਕਦੇ ਹੋ। ਘੇਰੇ ਤੇ ਵੀ ਮਿਰਰ ਵਰਕ ਹੋਇਆ, ਬਹੁਤ ਸੋਹਣਾ ਡਿਜ਼ਾਈਨਿੰਗ ਹੈ ਘੇਰੇ ਦੀ। ਤੇ ਇਹ ਵਰਕ ਇਹਦੀਆਂ ਸਲੀਵਸ ਤੇ ਆਉਣਾ, ਸਲੀਵ ਦਾ ਵਰਕ ਵੀ ਬਹੁਤ ਸੋਹਣਾ ਹੈ। ਸੋ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ ਜੀ, ਕਿਸੇ ਹੋਰ ਡਿਜ਼ਾਈਨ ਤੇ ਵੀ ਤੁਸੀਂ ਇਹਨਾਂ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਆਪਣੇ ਕੋਲ ਇਹ ਸੂਟ ਅਵੇਲੇਬਲ ਨੇ ਐਟ ਏ ਟਾਈਮ। ਇੱਕ ਇਹ ਔਰੇਂਜ ਕਲਰ ਦੇ ਵਿੱਚ ਨੇ, ਸੇਮ ਹੀ ਨੈਕ ਦੀਆਂ ਡਿਟੇਲਿੰਗਸ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਬਣਿਆ। ਇਹਦੇ ਘੇਰੇ ਦੀ ਡਿਜ਼ਾਈਨਿੰਗ ਹੈ ਮਿਰਰ ਵਰਕ ਨਾਲ। ਦੋ ਸੂਟ ਔਰੇਂਜ ਕਲਰ 'ਚ ਅਵੇਲੇਬਲ ਐਂਡ ਇੱਕ ਬਲੂ ਕਲਰ 'ਚ ਹੈ। ਖਾਦੀ ਦੇ ਸਟੱਫ ਤੇ ਹੈ ਜੀ, ਪਿਓਰ ਵਾਲੀ ਖਾਦੀ ਦਾ ਸਟੱਫ ਹੈ ਇਹ। Thank you.